ਹਾਂਜੀ, advocate Gurpyar Singh, Punjab and Haryana High Court. Latest judgment ਆ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ। 354 IPC ਹੁੰਦਾ ਸੀ ਜਿਹਦਾ ਸੈਕਸ਼ਨ, ਹੁਣ BNS ਦੇ ਵਿੱਚ ਚੇਂਜ ਹੈ। ਤੇ ਉਹਦੇ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕੀਤਾ ਜੇ ਕਿਸੇ ਵੀ ਪਬਲਿਕ ਪਲੇਸ ਦੇ ਉੱਤੇ ਕਿਸੇ ਵੀ ਕੁੜੀ ਦੀ ਇੱਜ਼ਤ ਨੂੰ ਅਟੈਂਸ਼ਨ ਲਈ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਬਲਿਕ ਪਲੇਸ ਦੇ ਉੱਪਰ, ਤਾਂ ਜਿਹੜਾ ਉਹ ਅਪਰਾਧ ਹੈ ਜਾਂ FIR registered ਹੋਈ ਹੈ ਕਿਸੇ ਵੀ ਦੋਸ਼ੀ ਦੇ ਉੱਪਰ, ਤਾਂ ਉਹਨੂੰ ਕੰਪਰੋਮਾਈਜ਼ ਬੇਸ ਦੇ ਉੱਪਰ ਕੁਐਸ਼ ਨਹੀਂ ਕੀਤਾ ਜਾ ਸਕਦਾ ਹੈਗਾ। ਤੇ ਜਜਮੈਂਟਸ ਨੂੰ ਆਪਾਂ ਸਲੂਟ ਕਰਦੇ ਆਂ ਵੀ ਕਈ ਵਾਰ ਲੜਕੀ ਨੂੰ ਪ੍ਰੈਸ਼ਰ ਪਾ ਕੇ ਉਹਦੀ ਕੰਪਲੇਂਟ ਕੰਪਰੋਮਾਈਜ਼ ਕਰਵਾ ਕੇ ਵਿੱਚ ਚਾਰ ਬੰਦੇ ਪੈ ਜਾਂਦੇ ਨੇ, ਫਲਾਣਾ ਢਮਕਾਣਾ, ਤੇ ਲੜਕੀ ਚਾਹੁੰਦੀ ਨਹੀਂ ਹੁੰਦੀ। ਲੜਕੀ ਨੂੰ ਇਹ ਹੁੰਦਾ ਵੀ ਮੇਰੀ ਜਿਹੜੀ ਇੱਜ਼ਤ ਨੂੰ ਇਹਨੇ ਭੰਗ ਕੀਤਾ ਬੰਦੇ ਨੇ ਪਬਲਿਕ ਪਲੇਸ ਦੇ ਵਿੱਚ। ਖਾਸ ਕਰਕੇ ਆਪਾਂ ਪਬਲਿਕ ਜਿਹੜੇ ਆਫਿਸ ਬਣੇ ਹੋਏ ਨੇ, ਹਸਪਤਾਲ ਹੋ ਗਏ, ਠੀਕ ਹੈ, ਜਾਂ ਕੋਰਟਸ ਹੋ ਗਈਆਂ, ਉੱਥੇ ਕਿਸੇ ਦੀ ਹੁੰਦੀ ਹੈ ਤਾਂ ਉੱਥੇ ਇਸ ਤਰ੍ਹਾਂ ਦੀਆਂ ਘਟਨਾ ਜਿਹੜੀਆਂ ਆਮ ਤੌਰ ਤੇ ਵਾਪਰਦੀਆਂ ਨੇ। ਤਾਂ ਜਿਹੜੀ ਲੜਕੀ ਆਵਾਜ਼ ਉਠਾਉਂਦੀ ਹੈ, ਉੱਥੇ ਮਾਨਯੋਗ ਕੋਰਟ ਨੇ ਇਹ ਗੱਲ ਕਿਹਾ ਵੀ ਕੰਪਰੋਮਾਈਜ਼ ਆਧਾਰ ਦੇ ਉੱਤੇ ਵੀ ਇਹ ਪਰਚਾ ਰੱਦ ਨਹੀਂ ਕੀਤਾ ਜਾਂਦਾ। ਤੇ ਕੋਰਟ ਨੇ ਇਹਨੂੰ ਕਿਹਾ ਵੀ ਕਿਸੇ ਲੜਕੀ ਦੀ ਪਬਲਿਕ ਪਲੇਸ ਦੇ ਉੱਪਰ ਜੇ ਉਹਦੀ ਇੱਜ਼ਤ ਨੂੰ ਭੰਗ ਕੀਤਾ ਜਾਂਦਾ ਹੈ ਤੇ ਬਹੁਤ ਹੀ ਸੀਰੀਅਸ ਕ੍ਰਾਈਮ ਹੈਗਾ ਇਹ। Thank you so much.